ਦਾ ਭਰਾ ਸੀ, ਉਹ ਉੱਚੀ ਉੱਚੀ ਲਲਕਾਰੇ ਮਾਰਦਾ ਸੀਗਾ। ਫਿਰ ਇਹਨਾਂ ਨੇ ਦੇਖਿਆ ਕਿ ਪ੍ਰਿੰਕਲ ਦੁਕਾਨ ਤੇ ਨਹੀਂ ਹੈਗਾ ਤੇ ਇਹ ਸਾਹਮਣੀ ਦੁਕਾਨ ਤੇ ਵੜ ਗਏ, ਪਤਾ ਨਹੀਂ ਸ਼ੂਜ਼ ਲੈਣ।
ਕਹਿੰਦੇ ਲੜਾਈ ਪਤੀ ਪਤਨੀ ਦੀ ਆ, ਪਰ ਲੜਾਈ ਦੇ ਵਿੱਚ ਬਾਹਰਲੇ ਲੋਕ ਵੀ ਸ਼ਾਮਲ ਹੋਏ ਨੇ honey sethi ਦੀ ਲੜਾਈ ਵਿੱਚ। ਬਿਲਕੁਲ honey sethi ਦੀ ਪਤਨੀ ਤੇ ਉਹ honey sethi ਅਲੱਗ ਹੋ ਚੁੱਕੇ ਨੇ, ਦੂਰ ਦੂਰ ਹੋ ਚੁੱਕੇ ਨੇ, ਪਰ ਸੋਸ਼ਲ ਮੀਡੀਆ ਤੇ ਇੱਕ ਦੂਜੇ ਨੂੰ ਤਾਨੇ ਮਾਰ ਰਹੇ ਨੇ। ਤੁਹਾਨੂੰ ਦੱਸ ਦਈਏ, ਇਹਨਾਂ ਦੋਨਾਂ ਵਿਚਕਾਰ Prinkle Ludhiana ਵੀ ਸ਼ਾਮਿਲ ਹੈ। ਇਹਨਾਂ ਦੋਨਾਂ ਦੀ ਲੜਾਈ ਆਪਸ ਦੇ ਵਿੱਚ ਪਈ ਹੋਈ ਹੈ, ਪਰ ਉਹ ਵੀ ਵਿੱਚ ਪੰਗੇ ਲੈ ਰਿਹਾ, ਉਸਦੀ ਪਤਨੀ ਨਾਲ ਬੈਠ ਕੇ ਲਾਈਵ ਕਰ ਰਿਹਾ। ਤੁਹਾਨੂੰ ਦੱਸ ਦਈਏ, Prinkle Ludhiana ਪਹਿਲਾਂ ਵੀ ਕੰਟਰੋਵਰਸੀ ਵਿੱਚ ਆਇਆ ਸੀ, ਪਰ ਹੁਣ ਫਿਰ ਤੋਂ ਕੰਟਰੋਵਰਸੀ ਦੇ ਵਿੱਚ ਆ ਚੁੱਕੇ ਆ Prinkle Ludhiana, honey sethi ਤੇ ਉਸਦੀ ਪਤਨੀ। ਪਹਿਲਾਂ ਮਾਮਲਾ ਸੁਲਝਾ ਲਿਆ ਸੀ, ਪਰ ਹੁਣ ਮਾਮਲਾ ਵੱਡਾ ਹੋ ਗਿਆ। ਹੁਣ ਉਸਦੀ ਪਤਨੀ ਦੂਰ ਹੋ ਚੁੱਕੀ ਆ, ਕਿਉਂਕਿ ਮਾਮਲਾ ਬਹੁਤ ਜ਼ਿਆਦਾ ਗਰਮਾ ਗਿਆ। ਹੁਣ honey sethi ਤੇ Harry Sethi ਕਹਿੰਦੇ ਕਿ ਬਾਜ਼ਾਰ ਦੇ ਵਿੱਚ ਗਿਆ, ਜੋ ekamsethi ਸੀ, honey sethi ਦੀ ਪਤਨੀ, ਉਸਦੇ ਮਾਮੇ ਦੀ ਦੁਕਾਨ ਦੇ ਉੱਤੇ ਪਹੁੰਚ ਗਿਆ। ਕਹਿੰਦੇ ਉੱਥੇ ਲਲਕਾਰੇ ਮਾਰੇ, ਬਹੁਤ ਕੁਝ ਬੋਲਿਆ ਤੇ ਜਦੋਂ ਪ੍ਰਸ਼ਾਸਨ ਆਇਆ, ਕਹਿੰਦੇ ਸਾਹਮਣੇ ਵਾਲੀ ਦੁਕਾਨ ਦੇ ਵਿੱਚ ਵੜ ਗਿਆ ਕਿ ਇਸ ਦਾ ਸਮਾਨ ਖਰੀਦਣਾ ਹੈ। Harry Sethi ਨੇ ਵੀ ਉੱਚੀ ਉੱਚੀ ਆਵਾਜ਼ਾਂ ਮਾਰੀਆਂ, ਲਲਕਾਰੇ ਮਾਰੇ। ਤੁਸੀਂ ਵੀ ਦੇਖੋ ਕੀ ਬੋਲੀ honey sethi ਦੀ ਪਤਨੀ। ਅੱਜ ਜੋ ਹੰਗਾਮਾ ਹੋਇਆ honey sethi ਨੇ ਤੇ Harry Sethi ਨੇ ਕੀਤਾ, ਦੇਖੋ ਵੀਡੀਓ ਤੇ ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਦੇ ਦਿਓ ਕਿ ਇਹ ਲੜਾਈ ਕਿੱਧਰ ਨੂੰ ਜਾ ਰਹੀ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ honey sethi ਵੱਲੋਂ ਮੇਰੇ ਮਾਮਾ ਜੀ ਦੀ ਸ਼ਾਪ ਤੇ, ਸਤਨਾਮ ਸਿੰਘ ਸ਼ੰਟੀ ਮੇਰੇ ਮਾਮਾ ਜੀ, ਉਹਨਾਂ ਦੀ ਸ਼ਾਪ ਦੇ ਸਾਹਮਣੇ ਦੋ ਤਿੰਨ ਬੰਦੇ ਆਏ ਹੈ, ਜਿਨ੍ਹਾਂ ਚੋਂ ਦੋ ਬਾਊਂਸਰ ਸੀ ਤੇ ਇੱਕ Harry Sethi, honey sethi ਦਾ ਭਰਾ ਸੀ। ਉਹ ਉੱਚੀ ਉੱਚੀ ਲਲਕਾਰੇ ਮਾਰਦਾ ਸੀਗਾ ਕਿ ਕਿੱਥੇ ਹੈ Prinkle Ludhiana ਤੇ ekamsethi, ਅੱਜ ਉਹ ਬਚਦੇ ਨਹੀਂ। ਤੇ ਇਹ ਫਿਰ ਇਹਨਾਂ ਨੇ ਦੇਖਿਆ ਕਿ ਪ੍ਰਿੰਕਲ ਦੁਕਾਨ ਤੇ ਨਹੀਂ ਹੈਗਾ ਤੇ ਇਹ ਸਾਹਮਣੀ ਦੁਕਾਨ ਤੇ ਵੜ ਗਏ, ਪਤਾ ਨਹੀਂ ਸ਼ੂਜ਼ ਲੈਣ ਲੱਗ ਪਏ ਕੀ ਹੈ। ਤੇ ਫਿਰ Harry Sethi ਬਾਹਰ ਆ ਕੇ ਲਲਕਾਰੇ ਮਾਰ ਰਿਹਾ ਸੀ, ਉੱਚੀ ਉੱਚੀ ਗੰਦੀਆਂ ਗਾਲਾਂ ਕੱਢ ਰਿਹਾ ਸੀਗਾ ਕਿ ਹੁਣ ਕਰੋ ਜਿਵੇਂ ਕਰਨਾ ਹੈ। ਬਹੁਤ ਹੀ ਸੜਕ ਤੇ ਚੋਰਬਾਜੀ ਕਰ ਰਿਹਾ ਸੀ ਤੇ ਜਿਹੜੇ ਦੋ ਬਾਊਂਸਰ ਸੀ ਨਾਲ, ਉਹਨਾਂ ਕੋਲ ਵੀ ਰਿਵਾਲਵਰ ਸੀ। ਤੇ ਕਮਿਸ਼ਨਰ ਸਾਹਿਬ ਨੂੰ ਬੇਨਤੀ ਹੈ ਕਿ ਜਲਦ ਤੋਂ ਜਲਦੀ ਇਹਨਾਂ ਦੇ ਰਿਵਾਲਵਰ ਲਏ ਜਾਣ ਤੇ ਇਹਨਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ। Thank you.